ਨੌਂ ਵਜੇ ਕਲਾਸ ਸ਼ੁਰੂ ਹੁੰਦੀ ਹੈ, ਨੌਂ ਵਜੇ ਨਹੀਂ ਪਹੁੰਚਿਆ, ਡੀਸੀ ਸਾਹਿਬਾਨ ਨੌਂ ਵਜੇ ਪਹੁੰਚ ਗਏ, ਐਸਡੀਐਮ ਸਾਹਿਬਾਨ ਨੌਂ ਵਜੇ ਪਹੁੰਚ ਗਏ, ਤਾਂ ਤੁਰੰਤ ਰਿਪੋਰਟ ਜਿਹੜੀ ਆ ਉਹ ਉੱਪਰ ਵੀ ਹੋਊਗੀ, ਤਾਂ ਤੁਰੰਤ ਜਿਹੜਾ ਕੰਸਰਨਡ ਐਜੂਕੇਸ਼ਨ ਦਾ ਅਧਿਕਾਰੀ ਆ ਉਹਨੇ ਕੀ ਐਕਸ਼ਨ ਲਿਆ, ਉਹ ਵੀ ਰਿਪੋਰਟ ਜਿਹੜੀ ਆ ਸਰਕਾਰ ਕੋਲੇ ਆਊਗੀ, ਤਾਂ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਨਾਲ ਕੋਈ ਖਿਲਵਾੜ ਨਾ ਕਰ ਸਕੇ। ਹਾਂ, ਜੇਕਰ ਕੋਈ ਮਰੀਜ਼ ਨੌਂ ਵੱਜ ਕੇ ਪੰਜ ਮਿੰਟ ਤੇ ਪਹੁੰਚ ਗਿਆ ਹਸਪੀਟਲ ਦੇ ਅੰਦਰ, ਮਹੱਲਾ ਕਲੀਨਿਕ ਦੇ ਅੰਦਰ, ਕੀ ਡਾਕਟਰ ਨੌਂ ਵੱਜ ਕੇ ਪੰਜ ਮਿੰਟ ਤੇ ਆ ਗਿਆ ਸੀ, ਨੌਂ ਵਜੇ ਆ ਗਿਆ ਸੀ, ਕੀ ਉਹਦੇ ਪ੍ਰੋਪਰਲੀ ਟੈਸਟ ਕਰ ਲਏ ਸੀਗੇ? ਇਹ ਸਾਰੀ ਜਿਹੜੀ ਰਿਪੋਰਟ ਆ ਉਹ ਵੀ ਸਰਕਾਰ ਕੋਲੇ ਪਹੁੰਚੂਗੀ, ਤਾਂ ਕਿ ਇਹਦੇ ਨਾਲ ਮੈਂ ਸਮਝਦਾ ਜਿੱਥੇ ਸਾਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀ ਸਰਕਾਰ ਦੇ ਅੰਦਰ ਹੋਰ ਪੱਕਾ ਹੋਊਗਾ ਔਰ ਲੋਕਾਂ ਦੇ ਕੰਮਕਾਰ ਲੋਕਾਂ ਦੇ ਕੰਮਕਾਰ ਨੇ ਜਿਹੜੇ ਉਹ ਵੀ ਤੇਜ਼ੀ ਦੇ ਨਾਲ ਹੋਣਗੇ, ਕਿਉਂਕਿ ਨਹੀਂ ਤਾਂ ਬਹੁਤ ਸਾਰੇ ਕੰਮ ਵਿਚਾਰੇ ਕਈ ਬਾਰ-ਬਾਰ ਚੱਕਰ ਮਾਰ ਕੇ, ਡਿਪਟੀ ਕਮਿਸ਼ਨਰ ਸਾਹਿਬਾਨ ਦੇ ਚੱਕਰ ਮਾਰ ਕੇ ਬਾਹਰ ਜਦੋਂ ਆਉਂਦਾ ਵਿਚਾਰਾ ਕੋਈ ਬਜ਼ੁਰਗ ਐਪਲੀਕੇਸ਼ਨ ਲੈ ਕੇ, ਤਾਂ ਪੀਐਨ ਸਾਹਿਬ ਕਹਿ ਦਿੰਦੇ ਨੇ ਜਾਂ ਕੋਈ ਵਿਅਕਤੀ ਕਹਿੰਦਾ ਕਿ ਡੀਸੀ ਸਾਹਿਬ ਹੈ ਨਹੀਂ, ਐਸਡੀਐਮ ਸਾਹਿਬਾਨ ਹੈ ਨਹੀਂ, ਜਾਂ ਕਿਸੇ ਹੋਰ ਆਫੀਸਰ ਕੋਲ ਜਾਂਦਾ, ਕਹਿੰਦੇ ਆਫੀਸਰ ਮਿਲਿਆ ਨਹੀਂ। ਪਰ ਲੇਕਿਨ ਡੋਰ ਸਟੈਪ ਜਿਹੜੀ ਅਸੀਂ ਡਿਲੀਵਰੀ ਦੇ ਰਹੇ ਹਾਂਗੇ, ਇਹਦੇ ਨਾਲ ਡੀਸੀ ਸਾਹਿਬਾਨ ਨੇ ਜਾ ਕੇ ਆਉਣਾਗਾ ਪੂਰੇ ਪਿੰਡ ਦੇ ਅੰਦਰ। ਮੰਨ ਲਓ ਮਹਿਲਾ ਪਿੰਡ ਆ, ਉਹਦੇ ਅੰਦਰ ਪਹਿਲਾਂ ਅਨਾਉਂਸਮੈਂਟ ਹੋਊਗੀ ਕਿ ਅੱਜ ਤੁਹਾਡੇ ਦਸ ਵਜੇ ਡੀਸੀ ਸਾਹਿਬਾਨ ਆ ਰਹੇ ਨੇਗੇ। ਜੇ ਕੋਈ ਮੰਨ ਲਓ ਹੈਂਡੀਕੈਪ ਆ, ਕਿਸੇ ਦਾ ਮੈਸੇਜ ਆ ਗਿਆ ਕਿ ਹੈਂਡੀਕੈਪ ਵਿਅਕਤੀ ਫਲਾਣੀ ਜਗ੍ਹਾ ਤੇ ਰਹਿੰਦਾਗਾ, ਉੱਥੇ ਤੱਕ ਵੀ ਜਿਹੜਾ ਡੀਸੀ ਸਾਹਿਬਾਨ ਨੂੰ ਜਾਣਾ ਹੋਊਗਾ, ਅਫਸਰ ਸਾਹਿਬਾਨ ਨੂੰ ਜਾਣਾ ਹੋਊਗਾ, ਉਹਦੀ ਗੱਲ ਸੁਣ ਕੇ ਉਹਦਾ ਮਸਲੇ ਦਾ ਹੱਲ ਕਰਕੇ ਆਉਣਾ ਹੋਊਗਾ। ਸੋ ਅੱਜ ਇਹ ਸਰਕਾਰ ਤੁਹਾਡੇ ਦੁਆਰ ਜਿਹੜੀ ਮੁਹਿੰਮ ਆ ਉਹਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ ਗਿਆ ਔਰ ਸਾਰੇ ਪੰਜਾਬ ਦੇ ਡੀਸੀ ਸਾਹਿਬਾਨ ਨੂੰ, ਸਾਰੇ ਸੰਬੰਧਿਤ ਅਫਸਰਾਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਕੋਈ ਵੀ ਜਿਹੜਾ ਇਸ ਮੁਹਿੰਮ ਚੋਂ ਪਿੱਛੇ ਨਹੀਂ ਰਹਿ ਸਕਦਾ, ਬਲਕਿ ਜ਼ਿਆਦਾ ਤੋਂ ਜ਼ਿਆਦਾ ਜਗ੍ਹਾ ਤੇ ਵਿਜ਼ਿਟ ਕਰੋ ਔਰ ਘੱਟੋ ਘੱਟ ਤਿੰਨ ਜਾਂ ਚਾਰ ਪਿੰਡ ਹਰ ਰੋਜ਼ ਕਰੋ ਔਰ ਹਫ਼ਤੇ 'ਚ ਚਾਰ ਦਿਨ ਜਿਹੜੇ ਨੇਗੇ ਉਹ ਜ਼ਰੂਰ ਜਾਓ, ਕਿਉਂਕਿ ਅਸੀਂ ਸੈਟਰਡੇ ਸੰਡੇ ਵੀ ਰੱਖਿਆ ਗਿਆ, ਸੋਮਵਾਰ ਤੇ ਮੰਗਲਵਾਰ ਵੀ ਰੱਖਿਆ ਗਿਆ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਯਾਨੀ ਕਿ ਅਸੀਂ ਅਫਸਰਾਂ ਦੇ ਜਦੋਂ ਆਫੀਸ਼ੀਅਲ ਡੇ ਨੇਗੇ ਉਹ ਵੀ ਰੱਖੇ ਨੇ। ਜਦੋਂ ਸ਼ਨੀਵਾਰ ਐਤਵਾਰ ਹੁੰਦਾ ਤਾਂ ਡੀਸੀ ਸਾਹਿਬਾਨ ਜਿਹੜੇ ਦੂਰ ਦਰਾਡੇ ਵਾਲੇ ਪਿੰਡ ਹੋਣਗੇ ਉਹਨਾਂ ਜਾਇਆ ਕਰਨਗੇ, ਜਦੋਂ ਸੋਮਵਾਰ ਮੰਗਲਵਾਰ ਤੋਂ ਨੇੜੇ ਜਾਇਆ ਕਰਨਗੇ, ਤਾਂ ਕਿ ਉਹ ਆਪਣੇ ਆਫਿਸ ਦੇ ਅੰਦਰ ਆ ਕੇ ਮਾਰਨਿੰਗ ਨੌਂ ਵਜੇ ਗਏ, ਚਾਰ ਘੰਟੇ ਲਾਏ, ਤਾਂ ਆ ਕੇ ਆਫਟਰ that ਜਿਹੜਾ ਉਹ ਆਪਣਾ ਕੋਰਟ ਦਾ ਕੰਮ ਜਾਂ ਆਪਣੇ ਕੰਪਲੈਕਸ ਦਾ ਕੰਮ ਆ ਉਹ ਵੀ ਪੂਰਾ ਕਰ ਲਿਆ ਕਰਨਗੇ। Thank you ਜੀ।
ਚੀਮਾ ਸਾਹਿਬ, ਸ਼ਨੀਵਾਰ ਇਤਵਾਰ ਨੂੰ ਛੁੱਟੀ ਦਾ ਦਿਨ ਹੁੰਦਾ ਹੈ, ਵੈਸੇ ਅਮੂਮਨ ਸਰਕਾਰੀ ਦਫ਼ਤਰਾਂ ਦੇ ਵਿੱਚ ਛੁੱਟੀ ਹੁੰਦੀ ਹੈ, ਇਸ ਨੂੰ ਲੈ ਕੇ ਇਤਰਾਜ਼ ਆ ਸਕਦਾ ਹੈ?
ਚੀਮਾ ਸਾਹਿਬ, ਜਿਹੜੀ ਇਹ
ਦੇਖੋ, ਗੱਲ ਇਹ ਆ ਕਿ ਸਰਕਾਰ ਤੁਹਾਡੇ ਦੁਆਰ, ਡੀਸੀ ਸਾਹਿਬਾਨ ਨੇ ਜਾਣਾ ਹੁੰਦਾ, ਡੀਸੀ ਸਾਹਿਬਾਨ ਜਿਹੜੇ ਹੁੰਦੇ ਨੇ ਉਹ ਚੌਵੀ ਘੰਟੇ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈਗੀ, ਉਹ ਜਾਣਗੇ, ਜਾ ਕੇ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਸਰਪੰਚ, ਪੰਚ, ਸਾਰੇ ਉਹਨਾਂ ਨੂੰ ਸਹਿਯੋਗ ਕਰਨਗੇ। ਔਰ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਬਾਹਲੀ ਵੱਡੀ ਸਮੱਸਿਆ ਗੀ। ਜਦੋਂ ਮੁਹਿੰਮ ਜਿਹੜੀ ਆ ਤੇਜ਼ੀ ਨਾਲ ਚੱਲੂਗੀ ਤਾਂ ਸਮੱਸਿਆ ਹੀ ਨਹੀਂ ਕੋਈ ਰਹਿਣੀ, ਤਾਂ ਗਰਾਊਂਡ ਤੇ ਤਾਂ ਸਮੱਸਿਆ ਹੀ ਮੈਂ ਖਤਮ ਹੋ ਜਾਣਗੀਆਂ, ਲੋਕਾਂ ਦੇ ਕੰਮ ਚੌਵੀ ਘੰਟਿਆਂ 'ਚ ਹੋ ਜਾਣਗੇ। ਜਦੋਂ ਮੰਨ ਲਓ ਉਹਨਾਂ ਨੇ ਉਸ ਇਲਾਕੇ ਜਾਣਾਗਾ, ਡੀਸੀ ਸਾਹਿਬਾਨ ਨੇ ਲਹਿਰੇ ਗਾਗੇ ਦੇ ਹਲਕੇ ਜਾਣਾਗਾ, ਜਦੋਂ ਲਹਿਰੇ ਗਾਗੇ ਦੇ ਤਹਿਸੀਲਦਾਰ ਸਾਹਿਬ ਨੂੰ ਪਤਾ ਲੱਗ ਗਿਆ, ਐਸਐਮਓ ਸਾਹਿਬ ਨੂੰ ਪਤਾ ਲੱਗ ਗਿਆ, ਐਸਡੀਐਮ ਸਾਹਿਬਾਨ ਨੂੰ ਪਤਾ ਲੱਗ ਗਿਆ, ਸਾਰੇ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਸਵੇਰੇ ਗਿਆਰਾਂ ਵਜੇ ਡੀਸੀ ਸਾਹਿਬਾਨ ਨੇ ਆਉਣਾ, ਜੇ ਨਹੀਂ ਵੀ ਪਤਾ ਲੱਗਿਆ ਤਾਂ ਤੁਰੰਤ ਉਹ ਸਾਰੇ ਕਾਰਵਾਈ ਕਰਨ ਲਈ ਚੁਕੰਨੇ ਹੋਣਗੇ। ਤੁਰੰਤ ਜਿਹੜੀਆਂ ਫਾਈਲਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਥੱਲੇ ਥੱਲੇ ਪੁੱਠੀਆਂ ਕਰਕੇ ਰੱਖ ਦਿੰਦੇ ਨੇ ਇਦਾਂ, ਉਹ ਸਿੱਧੀਆਂ ਕਰਕੇ ਉਹਨਾਂ ਤੇ ਲਗਾਤਾਰ ਕੰਮ ਕਰਨਗੇ। ਬੇਸਿਕਲੀ ਗੱਲ ਇਹ ਨਹੀਂ ਕਿ ਉਹ ਚੌਵੀ ਘੰਟੇ ਡੀਸੀ ਸਾਹਿਬਾਨ ਇਸ ਲਈ ਲੱਗੀ ਰਹਿਣਗੇ। ਜਦੋਂ ਇਹ ਮੁਹਿੰਮ ਦੇ ਵਿੱਚ ਉਸ ਤੋਂ ਬਾਅਦ ਅਕਾਊਂਟੇਬਿਲਟੀ ਤੈਅ ਹੋਊਗੀ। ਜਿਹੜਾ ਨਹੀਂ ਕੰਮ ਕਰੂਗਾ, ਜਿਹੜਾ ਕੋਈ ਐਸਡੀਐਮ ਸਾਹਿਬਾਨ, ਕੋਈ ਤਹਿਸੀਲਦਾਰ ਸਾਹਿਬਾਨ, ਕੋਈ ਟੀਚਰ ਸਾਹਿਬਾਨ, ਕੋਈ ਡਾਕਟਰ ਸਾਹਿਬਾਨ, ਜਿਹੜਾ ਵੀ ਅਧਿਕਾਰੀ ਆ ਥੱਲੇ ਕਿਸੇ ਵੀ ਲੈਵਲ ਦਾ, ਚਾਹੇ ਡੀਸੀ ਸਾਹਿਬਾਨ, ਉਹਦੀ ਤਾਂ ਅਸੀਂ ਕਰਾਂਗੇ, ਦੇਖਾਂਗੇ। ਜਿਹੜਾ ਕੰਮ ਨਹੀਂ ਕਰੂਗਾ ਤਾਂ ਉਹਦੀ ਅਕਾਊਂਟੇਬਿਲਟੀ ਤੈਅ ਹੋਊਗੀ, ਉਹਨੂੰ ਉਸ ਢੰਗ ਨਾਲ ਜਿਹੜੀ ਸਜ਼ਾ ਗੀ ਉਹ ਜੋ ਕਾਨੂੰਨ ਕਹਿੰਦਾ ਗਾ ਉਹ ਮਿਲੂਗੀ।
ਚੀਮਾ ਸਾਹਿਬ, ਜਿਹੜੇ ਫੀਡਬੈਕਸ ਆਉਣਗੇ, ਉਹਦੇ ਲਈ ਕੋਈ ਅਲੱਗ ਤੋਂ ਵਿਭਾਗ ਬਣਾਇਆ ਜਾਏਗਾ ਜਿਸ ਦੇ ਵਿੱਚ ਸਭ
ਇਹ ਜਿਹੜੇ ਚਾਰ ਦਿਨ
ਨਹੀਂ ਨਹੀਂ ਵਿਭਾਗ ਜਿਹੜਾ ਉਹ ਆਲਰੇਡੀ ਬਣਿਆ ਹੈਗਾ, ਪਬਲਿਕ ਗ੍ਰੀਵੈਂਸ ਡਿਪਾਰਟਮੈਂਟ ਜਿਹੜਾ ਉਹ ਆਲਰੇਡੀ ਬਣਿਆ ਹੈਗਾ, ਉਹ ਡਿਪਾਰਟਮੈਂਟ ਦੇ ਅੰਦਰ ਡਾਟਾ ਇਕੱਠਾ ਹੋਊਗਾ।
ਕੁਝ?
ਚੀਮਾ ਸਾਹਿਬ, ਦੋ ਹਜ਼ਾਰ ਬਾਈ ਚ ਜਦੋਂ ਸਰਕਾਰ ਬਣੀ ਸੀ, ਸੀਐਮ ਸਾਹਿਬ ਨੇ ਕਿਹਾ ਸੀ ਵੀ ਪੰਜਾਬ ਸਰਕਾਰ ਹੁਣ ਪਿੰਡਾਂ 'ਚ ਚੱਲੂਗੀ।
ਚੀਮਾ ਸਾਹਿਬ ਜਿਹੜੀ।
ਇਹ ਗੱਲ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਕਹੀ ਸੀ ਕਿ ਸਾਡੇ ਮੰਤਰੀ, ਵਿਧਾਇਕ, ਅਫਸਰ ਪਿੰਡਾਂ 'ਚ ਜਾਇਆ ਕਰਨਗੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤਿੰਨ ਸਾਲ ਪਹਿਲਾਂ ਵੀ ਅਨਾਉਂਸਮੈਂਟ ਹੋਈ ਸੀ, ਅੱਜ ਵੀ ਇੰਪਲੀਮੈਂਟ
ਨਹੀਂ ਨਹੀਂ ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਸਰਕਾਰ ਨੇ ਕਈ ਵਾਰ ਜਿਹੜਾ ਜਾਂਦੀ ਹੈ ਸਰਕਾਰ, ਪਹਿਲਾਂ ਵੀ ਕਈ ਵਾਰ ਜਿਹੜੀ ਹੈ ਮੁਹਿੰਮ ਸਮੇਂ-ਸਮੇਂ ਸਿਰ ਲਾਂਚ ਹੁੰਦੀ ਰਹਿੰਦੀ ਹੈ। ਦੋ ਹਰੇਕ ਸਾਲ ਆਲਮੋਸਟ ਤਿੰਨ ਜਾਂ ਚਾਰ ਮਹੀਨੇ ਅਸੀਂ ਜਾਂਦੇ ਆਂਗੇ, ਤਿੰਨ ਚਾਰ ਮਹੀਨੇ ਦੇਖਦੇ ਆਂਗੇ, ਦੋ ਮਹੀਨੇ ਕਦੇ ਛੇ ਮਹੀਨੇ ਕਦੇ ਤਿੰਨ ਮਹੀਨੇ ਛੱਡ ਛੱਡ ਕੇ ਦੇਖਦੇ ਆ। ਸੋ ਇਹ ਨਹੀਂ ਹੈਗਾ ਕਿ ਕੋਈ ਸਰਕਾਰ ਤੁਹਾਡੇ ਦੁਆਰ ਜਿਹੜੀ ਅੱਜ ਆ, ਅਸੀਂ ਲਗਾਤਾਰ ਜਿਹੜਾ ਹੈਗਾ ਆਰਡਰ ਜਾਰੀ ਕਰਦੇ ਰਹੇ ਨੇ, ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ, ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ। ਸੋ ਜਦੋਂ ਕਿਤੇ ਸਾਨੂੰ ਪਿੱਛੇ ਜੇ ਡਾਟਾ ਮੰਗਵਾਇਆ ਸੀ, ਜਦੋਂ ਕਦੇ ਸਾਨੂੰ ਰਿਪੋਰਟਾਂ ਮਿਲਦੀਆਂ ਨੇਗੀਆਂ ਤਾਂ ਤੁਰੰਤ ਅਸੀਂ ਜਿਹੜਾ ਹੈਗਾ ਉਹ ਕਰ।